नमस्कार आज सत्रह मार्च है और हम सब साथियों ने अपनी वीडियो के माध्यम से पहले भी बताया था कि हम यहाँ फंस चुके हैं और कल रात को हमें बिल्कुल फ्रंट लाइन के पास में डाल दिया है और अब हमें अपनी भारत सरकार और इंडियन एम्बेसी को बताना चाहते हैं कि हमें जल्द से जल्द यहाँ से निकाल लिया जाए और ना ही हमारे पास कोई इंडियन एम्बेसी या भारत सरकार की तरफ से कोई कॉल को या मैसेज आया है और यहाँ जो हमारे साथ पहले साथी थे उनको तीन साथियों को हमारे पहले गोली लग चुकी है जो हमारे साथ पहले पिछले कैंप में थे और अब यहाँ पर हमारा बचना मुश्किल है भारत सरकार से हम यही विनती करते हैं कि हमें जल्द से जल्द यहाँ से निकाल लिया जाए धन्यवाद नमस्कार हम सब साथी यूक्रेन में हैं और हम रशिया आर्मी में फंस चुके हैं हमने अपनी वीडियो के माध्यम से पहले भी बताया था अब तक हमारी भारत सरकार की तरफ से कोई भी कार्रवाई नहीं हुई है और न ही हमारे पास कोई अपडेट आई है हम भारत सरकार से हाथ जोड़ के विनती करना चाहते हैं कि हमें जल्द से जल्द यहाँ से निकलवा लिया जाए हम फ्रंट लाइन पर पिछले दस दिनों से थे और वहाँ पर दस दिन की ड्यूटी दे आए हैं وہ پر ابھی بہت زیادہ خطرہ ہے ہو سکتا ہے کہ اگلی بار ہم فرنٹ لائن پہ جائیں تو ہماری لاشیں بھی اپ سب کو نہ ملیں ہم کو دو تین دن کے رشٹ کے لیے بھیجا گیا ہے اور پھر ہم دوبارہ فرنٹ لائن پہ جائیں گے ہم سب ساتھی بھارت سرکار اور اپنی انڈین یونیورسٹی سے ہاتھ جوڑ کے منتی کرنا چاہتے ہیں کہ ہمیں جلد سے جلد یہاں سے نکلوایا جائے वरना ہماری لاشیں بھی نہیں ملیں گی بچے نے پیٹی کی تھی سیے بینڈ لائن ہے سادی کو قسمت ماڑی لا لو اس تو نالائق بچے بھی جڑے نے نا انھاں دی فائنلشپ بینڈ تے لگییاں ہیں آسٹریلیا پر کینیڈا ਪਰ ਇਹਦੀ ਫਾਈਲ ਦਾ ਕੋਈ ਜਵਾਬ ਨਹੀਂ ਸੀ ਆਂਦਾ ਫਿਰ ਇਹਨੇ ਸੋਚਿਆ ਇਹਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਜਿਹੜਾ ਪਾਸਪੋਰਟ ਹੈ ਕਿਸੇ ਹੋਰ ਦੇਸ਼ ਤੇ ਜਾ ਕੇ ਨਾ ਉਹਦੀ ਮੋਹਰ ਲਵਾ ਕੇ ਥੋੜਾ ਪਾਸਪੋਰਟ ਸਟਰੋਂਗ ਹੋ ਜੇ ਇਸ ਕਰਕੇ ਟੂਰਿਸਟ ਵੀਜ਼ੇ ਦੇ ਗਿਆ ਸੀ ਪਾਸਪੋਰਟ ਸਟਰੋਂਗ ਕਰਨ ਵਾਸਤੇ ਤੇ ਫਿਰ ਇਹਨੇ ਕਿਸੇ ਹੋਰ ਦੇਸ਼ ਚ ਜਾਣਾ ਸੀ ਕੋਈ ਵਿਚਾਰ ਇਹਨੇ ਬਣਾਣੀ ਸੀ ਆਣ ਕੇ ਪਰ ਇਹ ਟੂਰਿਸਟ ਵੀਜ਼ੇ ਦੇ ਉੱਤੇ ਹੀ ਉੱਥੇ ਫਸ ਫਸ ਗਿਆ ਇਹੋ ਜਿਹਾ ਉਹਨਾਂ ਨੇ ਕੰਮ ਕੀਤਾ ਜੇ ਕੁਝ ਦਿਨ ਵੀਜ਼ਾ ਰਹਿੰਦਾ ਸੀ ਜੇ ਤੋਂ ਉਹਨਾਂ ਨੇ ਫੜ ਲਿਆ ਚਾਹੀਦਾ ਤੇ ਇਹ ਸੀ ਜੋ ਹੁੰਦਾ ਜੇ ਫੜਿਆ ਤੇ ਉਹਨਾਂ ਨੂੰ ਵਾਪਸ ਰਿਪੋਰਟ ਕਰਕੇ ਵਾਪਸ ਭੇਜ ਦਿੰਦੇ ਪਰ ਲੇਕਿਨ ਉਹਨਾਂ ਨੇ ਉਧਰ ਦੇ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾ ਕੇ ਇਹ ਭਾਸ਼ਾ ਨਹੀਂ ਸੀ ਸਮਝਦੇ ਉਹਨਾਂ ਦੀ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾਈ ਟਰਾਂਸਲੇਸ਼ਨ ਨੇ ਕਿਹਾ ਵੀ ਇਹ ਤੁਹਾਨੂੰ ਇਹ ਕਹਿੰਦੇ ਪਏ ਨੇ ਵੀ ਜਾਂ ਤੇ 1 ਸਾਲ ਬਾਅਦ ਤੇ ਆਰਮੀ ਜੁਆਇਨ ਕਰ ਲਓ ਜਾਂ ਫਿਰ ਤੁਹਾਨੂੰ 10 ਸਾਲ ਦੀ ਕੈਦ ਹੋ ਜਾਏਗੀ ਇਹ ਬੱਚੇ ਸਾਡੇ ਕੈਦ ਕੈਦ ਤੋਂ ਡਰ ਗਏ ਕਿ 10 ਸਾਲ ਕੈਦ ਕਿਸ ਤਰ੍ਹਾਂ ਕਟਾਂਗੇ ਫਿਰ ਹੋਮ ਜਿਹੜਾ ਸੀ ਫਾਰਮ ਉਹਨਾਂ ਦੀ ਭਾਸ਼ਾ ਵਿੱਚ ਇਹਨਾਂ ਇਹਨੇ ਪੜਿਆ ਨਹੀਂ ਸੀ ਇਹਨਾਂ ਨੂੰ ਜਾਂਦਾ ਵੀ ਕੀ ਲਿਖਿਆ ਇਹਨਾਂ ਕੋਲੋਂ ਸਾਈਨ ਕਰਵਾ ਲਏ ਫਟਾਫਾਟੀ ਵੀ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਵੇਗੀ ਬੱਚਿਆਂ ਨੇ ਪੁੱਛਿਆ ਤੁਹਾਨੂੰ ਕਿਤੇ ਕਿਤਨੀ ਭੇਜੋਗੇ ਕਹਿੰਦੇ ਨਹੀਂ ਬਿਲਕੁਲ ਅੱਗੇ ਨਹੀਂ ਭੇਜਾਂਗੇ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏਗੀ ਜਾਂ ਕੋਈ ਹੋਰ ਸਕਿਉਰਟੀ ਹੈਡਕੁਆਰਟਰ ਜਾਂ ਕਿਸੇ ਕਿਤੇ ਤੁਹਾਨੂੰ ਦਿਾਂਗੇ ਪਰ ਉਹਨਾਂ ਨੂੰ ਉੱਥੋਂ ਫਿਰ ਸਿੱਧਾ ਹੀ ਚੱਕ ਕੇ ਕੈਂਪ ਚ ਲੈ ਗਏ ਕੈਂਪ ਵਿੱਚ ਜਾ ਕੇ 11 ਦਿਨ ਦੀ ਟ੍ਰੇਨਿੰਗ ਦੇ ਕੇ ਸਿੱਧਾ ਜੁਕ੍ਰੇਨ ਲੈ ਗਏ ਨੇ ਜਿੱਥੇ ਕਬਜ਼ੇ ਕੀਤੇ ਹੋਏ ਨੇ ਜਿੱਥੇ ਜੇਸੀਪੀ ਮੋਰਚੇ ਪੁੱਟਦੀ ਐ ਤੇ ਇਹਨਾਂ ਕੋਲ ਸਫਾਈ ਕਰਾਉਂਦੇ ਨੇ ਉਥੋਂ ਫਿਰ ਫਿਰ ਉੱਥੇ ਵੀ ਨਹੀਂ ਟਿਕਣ ਦਿੱਤਾ ਉਥੋਂ ਫਿਰ ਉਹਨਾਂ ਨੇ ਰੈਂਟ ਲੈਂਡ ਤੇ ਭੇਜ ਦਿੱਤੇ ਉਹਨਾਂ ਨੇ 6-7 ਦਿਨ 5-6 ਦਿਨ ਉਥੇ ਤਕਰੀਬਨ ਹਫਤਾ ਹੀ ਰੱਖਿਆ ਰੈਂਟ ਲੈਂਡ ਤੇ ਲੈ ਗਏ ਸਨ ਜਿੱਥੋਂ ਕਿ ਉਹ ਕਹਿ ਰਹੇ ਸਨ ਕਿ ਬੰਕਰ ਦੇ ਵਿੱਚ ਰੱਖਿਆ ਸੀ ਬੰਕਰ ਦੇ ਵਿੱਚ ਹੀ ਸਾਨੂੰ 5-6 ਦਿਨ ਟੇਢੇ ਹੋ ਕੇ ਸੋਣਾ ਸੋਣਾ ਤੇ ਕੀ ਕਹਿੰਦੇ ਅਸੀਂ ਤਰ੍ਹਾਂ ਨੀਂਦ ਦੇ ਨਿੰਦਰੇ ਰਹੇ ਰਾਈਫਲਾਂ ਫੜਾਤੀ ਹੱਥਾਂ ਵਿੱਚ ਬੰਬ ਫੜਾ ਦਿੱਤੇ ਤੇ ਫਿਰ ਜਿਹੜਾ ਉਹਨਾਂ ਦਾ ਖਾਣਾ ਸੀ ਪਤਾ ਨਹੀਂ ਉਹ ਗਾਈ ਦਾ ਮਾਸ ਖਾਂਦੇ ਨੇ ਕਾਦਾ ਖਾਂਦੇ ਨੇ ਕਹਿੰਦੇ ਨੇ ਸਾਨੂੰ ਉਹ ਖਾਣਾ ਵੀ ਨਹੀਂ ਸੀ ਖਾਦਾ ਜਾਂਦਾ ਸਾਡੇ ਕੋਲ ਅਸੀਂ ਬਹੁਤ ਤੰਗ ਸਾਂ ਤੇ ਇਸ ਕਰਕੇ ਸਰ ਫਿਰ ਕੋਈ ਡਾਕਟਰ ਆਇਆ ਉਸਨੇ ਪੁੱਛਿਆ ਕਿ ਤੁਸੀਂ ਖਾਣਾ ਖਾਧਾ ਕਹਿੰਦੇ ਅਸੀਂ ਸਿੱਧਾ ਕਿਹਾ ਵੀ ਅਸੀਂ 3 ਦਿਨ ਤੋਂ ਭੁੱਖੇ ਹਾਂ ਬਿਲਕੁਲ ਕੁਝ ਨਹੀਂ ਖਾਦਾ ਫਿਰ ਉਸ ਅਫਸਰ ਆਫੀਸਰ ਨੇ ਕੁਝ ਨਾ ਕੁਝ ਇਹਨਾਂ ਨੂੰ ਕੁਝ ਖਾਣ ਨੂੰ ਹੋਰ ਕੁਝ ਦਿੱਤਾ ਤੇ ਫਿਰ ਪਤਾ ਨਹੀਂ ਕਿਸੇ ਤਰ੍ਹਾਂ ਗੱਲ ਉਹਨਾਂ ਦੀ ਉੱਪਰ ਵੱਡੇ ਅਫਸਰ ਨਾਲ ਪਹਚਾਈ ਤੇ ਫਿਰ ਉਹਨਾਂ ਨੂੰ ਇੱਕ ਹਫ਼ਤੇ ਬਾਅਦ ਐਤਵਾਰ ਵਾਲੇ ਦਿਨ ਫਿਰ ਜਿੱਥੋਂ ਅੱਗੇ ਖੜਿਆ ਸੀ ਫਰੰਟ ਲਾਈਨ ਤੇ ਉੱਥੇ ਫਿਰ ਲਿਆਂਦਾ ਜੁਕਰੇਨ ਦੇ ਵਿੱਚ ਵੀ ਇਹਨਾਂ ਦੇ ਕਬਜ਼ੇ ਵਾਲੀ ਜਗ੍ਹਾ ਤੇ ਸੀ ਉਹਨਾਂ ਨੇ ਉਹਨੂੰ ਫਰੰਟ ਲਾਈਨ ਤੇ ਭੇਜ ਭੇਜਦੇ ਨੇ ਕਿਉਂਕਿ 10000 10 ਦਿਨ ਦੀ ਟ੍ਰੇਨਿੰਗ ਦਿੱਤੀ ਹੈ ਉਹਦੇ ਵਿੱਚ ਤੁਹਾਨੂੰ ਪਤਾ ਜਦੋਂ ਬੰਦਾ ਫੌਜ ਚ ਭਰਤੀ ਹੁੰਦਾ 9 ਮਹੀਨੇ ਟ੍ਰੇਨਿੰਗ ਹੁੰਦੀ ਹੈ ਇਹਨਾਂ ਨੂੰ 10 ਦਿਨ ਦੀ ਟ੍ਰੇਨਿੰਗ ਦੇ ਕੇ ਅੱਗੇ ਭੇਜ ਦੇਣਾ ਫਿਰ ਇਹਨਾਂ ਨੂੰ ਬੰਬ ਵਗੈਰੇ ਕੀ ਪਤਾ ਕਿਸ ਤਰ੍ਹਾਂ ਚਲਾਉਣੇ ਨੇ ਹੋਏ ਜਦੋਂ ਬੱਚਿਆਂ ਦੀ ਵੀਡੀਓ ਆਈ ਹੈ ਨਾ ਜਿਹੜਾ ਕੋਈ ਚੰਗਿਆਈ ਹੋ ਮੈਂ ਦੱਸਾਂਗਾ ਕਿਉਂਕਿ ਜਦੋਂ ਵੀਡੀਓ ਆਈ ਸਾਡੇ ਘਰ ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਭਗਵੰਤ ਮਾਨ ਨੇ ਢਾਲੀਵਾਲ ਸਾਹਿਬ ਨੂੰ ਭੇਜਿਆ ਕਿਸੇ ਸ਼ਿਫਾਰਿਸ਼ ਤੇ ਨਹੀਂ ਭੇਜਿਆ ਉਹਨਾਂ ਨੇ ਡਾਇਰੈਕਟ ਸਾਡੇ ਘਰ ਭੇਜਿਆ ਡੀਸੀ ਸਾਹਿਬ ਆਏ ਔਰ ਪੁਲਿਸ ਦੇ ਅਫਸਰ ਸਾਰੇ ਐਸਐਸਪੀ ਡਿਊਟੀ ਸਾਹਿਬ ਸਾਰੇ ਆਏ ਤੇ ਢਾਲੀਵਾਲ ਸਾਹਿਬ ਨੇ ਆਣ ਕੇ ਵਿਸ਼ਵਾਸ ਦਵਾਇਆ ਕਿਉਂਕਿ ਅਸੀਂ ਬਹੁਤ ਡਿਪਰੈਸ਼ਨ ਸਾਨੂੰ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਅਸੀਂ ਆਪਣੀ ਪੂਰੀ ਵਾਹ ਲਾ ਦੇਾਂਗੇ ਉਹਨਾਂ ਨੇ ਆਪਣਾ ਜੋ ਸੈਂਟਰ ਸਰਕਾਰ ਨੂੰ ਭੇਜਣਾ ਸੀ ਲੈ ਕੇ ਜੋ ਕੁਝ ਵੀ ਕਰਨਾ ਸੀ ਉਹਨਾਂ ਨੇ ਕਰ ਦਿੱਤਾ ਲਾਲ ਨੇ ਵੀ ਬਿਆਨ ਦਿੱਤੇ ਸੀ ਕਿ ਕੋਈ ਬਾਤ ਨਹੀਂ ਜਿਹੜੇ ਬੱਚੇ ਨੇ ਅਸੀਂ ਆਪਣੇ ਬੱਚੇ ਨੇ ਆਪ ਲਿਆਵਾਂਗੇ ਪਰ ਹੁਣ ਬਿਲਕੁਲ ਸੈਂਟਰ ਵੱਲੋਂ ਕੋਈ ਬਿਲਕੁਲ ਸਲੋ ਕੰਮ ਚੱਲ ਰਿਹਾ ਕਿਉਂਕਿ ਇਲੈਕਸ਼ਨਾਂ ਵੀ ਆ ਰਹੀਆਂ ਚੱਲ ਰਹੀਆਂ ਨੇ ਤੇ ਉਹਦੇ ਵਿੱਚ ਕੋਈ ਇਹੋ ਜਿਹੀ ਖੁੱਲ ਕੇ ਨਹੀਂ ਚੱਲ ਰਿਹਾ ਕੰਮ ਕਿਉਂਕਿ ਜੇ ਚਾਵੇ ਮੋਦੀ ਸਾਹਿਬ ਜੇ ਉਹ ਚਾਹਣ ਤੇ ਹੁਣ ਹੋਣੇ ਹੋਣੇ ਇਲੈਕਸ਼ਨ ਹੋਈਆਂ ਰਸ਼ੀਆ ਦੀ ਬਾਲਾ ਜਨਪਤਨ ਜਿਹੜਾ ਉਹ ਪ੍ਰਧਾਨ ਮੰਤਰੀ ਬਣਿਆ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਧਾਈ ਵੀ ਦਿੱਤੀ ਉਹਨਾਂ ਨੂੰ ਇਹਨਾਂ ਦੇ ਸਬੰਧ ਵੀ ਦੋਨਾਂ ਦੇਸ਼ਾਂ ਦੇ ਸਾਡੇ ਆਪੇ ਤੇ ਰਸ਼ੀਆ ਦੇ ਬਹੁਤ ਚੰਗੇ ਨੇ ਜੇ ਮੋਦੀ ਜੀ ਚਾਹਣ ਅਸੀਂ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਪੰਜਾਬ ਦੇ ਵਾਸੀ ਆ ਪਰ ਹੈ ਤੇ ਅਸੀਂ ਇੰਡੀਅਨ ਨਹੀਂ ਆ ਹਿੰਦੂਸਤਾਨੀ ਆ ਭਾਰਤੀ ਆ ਇਸ ਕਰਕੇ ਇਹ ਜਿਹੜੇ ਬੱਚੇ ਨੇ ਤੁਹਾਡੇ ਬੱਚੇ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਜੇ ਤੁਸੀਂ ਚਾਹੋ ਤੇ ਕੁਝ ਵੀ ਕਰ ਸਕਦੇ ਹੋ ਜਲਦੀ ਤੋਂ ਜਲਦੀ ਸਾਡੇ ਬੱਚੇ ਸਾਨੂੰ ਵਾਪਸ ਲਿਆ ਵਾਪਸ ਲਿਆਂਦੇ ਜਾਣ ਸਾਨੂੰ ਕੋਈ ਉਧਰ ਦੀ ਤਨਖਾਹ ਦੀ ਲੋੜ ਨਹੀਂ ਕੋਈ ਚੀਜ਼ ਦੀ ਲੋੜ ਨਹੀਂ ਕਿ ਸਾਨੂੰ ਰਸ਼ੀਆ ਦੀ ਤਨਖਾਹ ਮਿਲੇਗੀ ਇਸ ਕਰਕੇ ਨਾਲ ਜਿਹੜੇ ਹੋਰ ਵੀ ਬੱਚੇ ਫਸੇ ਨੇ ਉਹਨਾਂ ਵਾਸਤੇ ਵੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਦੇ ਮਾਪੇ ਵੀ ਕਲਪ ਰਏ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ